ਬੜੇ ਚਿਰਾਂ ਬਾਅਦ ਦੋਸਤੋ, ਅੱਜ ਖੇਤ ਬਾਟੀ 'ਚ ਚਾਹ ਪਾ ਕੇ ਪੀਤੀ ਹੈ, ਮੋਟਰ ਦੇ ਕਿਨਾਰੇ ਤੇ ਬਹਿ ਕੇ। ਖੇਤ ਦਾ ਸਵੇਰੇ ਸਵੇਰੇ ਦਾ ਨਜ਼ਾਰਾ, ਬਾਟੀ ਵਿੱਚ ਚਾਹ, ਕਿਉਂਕਿ ਅੱਜ ਪਾਣੀ ਦੀ ਵਾਰੀ ਸੀ। ਔਰ ਆਪਣਾ ਇਹ ਖੇਤ ਹੈ, ਦੇਖੋ ਹਰਿਆਲੀ। ਜ਼ਿੰਦਗੀ 'ਚ ਅੱਜ ਪਹਿਲੀ ਵਾਰੀ ਖੇਤ 'ਚ ਬਹਿ ਕੇ ਚਾਹ ਪੀ ਰਹੇ ਹਾਂ, ਚਾਹ ਦਾ ਨਜ਼ਾਰਾ ਲੈ ਰਹੇ ਹਾਂ, ਕਿਉਂਕਿ ਅੱਜ ਪਾਣੀ ਆਪਾਂ ਲਾ ਰਹੇ ਹਾਂ। ਸਾਹਮਣੇ ਦੇਖੋ, ਚੱਲ ਰਿਹਾ ਪਾਣੀ ਖਾਲੇ ਦੇ ਵਿੱਚ। ਉਹ ਦੂਰ ਤੱਕ ਦੇਖੋ ਤੁਸੀਂ, ਲੱਗ ਰਿਹਾ ਆਪਣਾ ਪਾਣੀ। ਮੂੰਗੀ ਦਾ ਖੇਤ ਹੈ ਜਿਹੜਾ ਸਾਹਮਣੇ ਦਿਖ ਰਿਹਾ, ਪਿੰਡ ਵਾਲਾ ਪਾਸਾ, ਔਰ ਇੱਧਰ ਆਪਣਾ ਸਬਜ਼ੀ ਵਾਲਾ ਖੇਤ ਹੈ। ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਅੱਜ ਇਹ ਕੰਮ ਕਰ ਰਹੇ ਹਾਂ। ਬਾਟੀ 'ਚ ਚਾਹ, ਖੇਤ ਦਾ ਨਜ਼ਾਰਾ, ਸਵੇਰ ਦਾ ਟਾਈਮ। ਧੰਨਵਾਦ।